ਜੇ ਮਾਪੇ ਹੋਣ ਦੁੱਖਾਂ ਵਿੱਚ ਘੇਰੇ, ਪੁੱਤਰ ਸੌ ਵਾਰੀ ਮੂੰਹ ਫੇਰੇ, ਧੀਆਂ ਫਿਰ ਵੀ ਮਾਪਿਆਂ ਦੇ ਘਰ ਭੱਜੀਆਂ ਹੀ ਆਉਂਦੀਆਂ ਨੇ। ਧੀਆਂ ਫਿਰ ਵੀ ਮਾਪਿਆਂ ਦੇ ਘਰ ਭੱਜੀਆਂ ਹੀ ਆਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ।
ਓਏ ਨੰਗੇ ਆਏ ਤੇ ਨੰਗਿਆਂ ਹੀ ਜਾਣਾ,
ਨਾ ਲਿਆਂਦਾ ਨਾ ਲੈ ਕੇ ਜਾਣਾ।
ਤਨ ਤੇ ਪਾਇਆ ਕੱਪੜਾ ਜੋ ਵੀ, ਤਨ ਤੇ ਪਾਇਆ ਕੱਪੜਾ ਜੋ ਵੀ ਪਾੜ ਪਾੜ ਕੇ ਲਾਉਣਾ।
ਓਏ ਮਣਾ ਨਾ ਕਰ ਮਨਿਆਈਆਂ,
ਓਏ ਮਣਾ ਨਾ ਕਰ ਮਣਿਆਈਆਂ, ਓਏ ਇੱਕ ਦਿਨ
ਪੈਣਾ ਹੀ ਪਛਤਾਉਣਾ।
ਪੁੱਤਾਂ ਵਾਰੀ ਵੰਡਦਾ ਲੋੜੀ,
ਓ ਪੁੱਤਾਂ ਵਾਰੀ ਵੰਡਦਾ ਲੋੜੀ,
ਮੁੱਕੇ ਸਾਡੀ ਵਾਰ ਪਤਾਸੇ ਵੀ,
ਓ ਮੁੱਕੇ ਸਾਡੀ ਵਾਰ ਪਤਾਸੇ ਵੀ, ਪਤਾਸੇ ਵੀ।
ਧੀਆਂ ਸਹੁਰਿਆਂ ਮਾਰੀਆਂ ਕਈ ਵਾਰੀ,
ਓ ਹੁਣ ਮਾਰਨ ਲੱਗ ਪਏ ਮਾਪੇ ਵੀ।
ਉਹ
ਵਿੱਚ ਬੁਢਾਪੇ ਲੋੜ ਪੈਂਦੀ ਆ ਪੁੱਤ ਦੇ ਕੰਧੇ ਦੀ। ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਜਾਏ ਬੰਦੇ ਦੀ। ਜਦੋਂ ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਜੇ ਪੱਗ ਦਾ ਖਿਆਲ ਨਾ ਕੀਤਾ ਚੰਦ ਕਸੂਤਾ ਚੜ ਜਾਊਗਾ, ਨੀ ਇਸ ਪੱਗ ਨਾਲ ਫਾਹਾ ਲੈ ਕੇ ਬਾਬਲ ਤੇਰਾ ਮਰ ਜੂਗਾ। ਉਹ ਕਰਕੇ ਸੌਦਾ ਘਾਟੇ ਵਾਲਾ, ਕਰਕੇ ਸੌਦਾ ਘਾਟੇ ਵਾਲਾ, ਮਗਰੋਂ ਨਾ ਪਛਤਾਈ ਨੀ ਪੱਗ ਤੇਰੇ ਬਾਬਲ ਦੀ।
ਲੱਗੜੋਂ ਦਾਗ ਬਚਾਹੀ ਨੀ ਪੱਗ ਤੇਰੇ ਬਾਬਲ ਦੀ, ਲੱਗੜੋਂ ਦਾਗ ਬਚਾਹੀ ਨੀ ਪੱਗ ਤੇਰੇ ਬਾਬਲ ਦੀ।
ਸੱਸ ਮੰਜੇ ਉੱਤੇ ਤੜਫੇ ਤੇ ਲੈ ਕੇ ਦੇਣ ਦਵਾਈ ਨਾ, ਤੇ ਮਾਂ ਨੂੰ ਕਰ ਕਰ ਕਹਿੰਦੀਆਂ ਫੋਨ ਤੂੰ ਮੰਮੀਏ ਮਿਲਣ ਕਿਉਂ ਆਈ ਨਾ। ਓ ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਹਰ ਕਰਮਾਂ ਦੇ ਨਾਲ ਮਿਲਦੀਆਂ ਲੋਕੋ
ਨੌਵਾਂ ਚੱਜ ਦੀਆਂ,
ਹਰ ਕਰਮਾਂ ਦੇ ਨਾਲ ਮਿਲਦੀਆਂ ਲੋਕੋ
ਨੌਵਾਂ ਚੱਜ ਦੀਆਂ।
ਬੂਹੇ ਵੜਦੀ ਵੇਖ ਨਨਾਣ ਨੂੰ ਬਈ ਮੱਥੇ ਵੱਟ ਪਾਉਂਦੀ ਜੋ, ਪਾਉਂਦੀ ਜੋ। ਜਦ ਪੇਕਿਆਂ ਤੋਂ ਕੋਈ ਆਵੇ ਠੰਡਾ ਕੋਕ ਮਗਾਉਂਦੀ ਓ, ਮਗਾਉਂਦੀ। ਧੀ ਸੋਚੇ ਪਈ ਵਿਚਾਰੀ ਇਹਦਾ ਮਿੱਧਿਆ ਪੈਰ ਮੈਂ ਕੀ, ਪੈਰ ਮੈਂ ਕੀ। ਹੁਣ ਸੱਸ ਕਿਵੇਂ ਮਾਂ ਬਣ ਜੇ, ਨੂੰਹ ਬਣਦੀ ਨਹੀਂ ਧੀ।
ਹੁਣ ਸੱਸ ਕਿਵੇਂ ਮਾਂ ਬਣ ਜੇ ਓਏ, ਜਦੋਂ ਨੂੰਹ ਬਣਦੀ ਨਾ ਧੀ।